ਕਹਿੰਦੇ ਸੜਕਾਂ ਵਿੱਚੋਂ ਸੜਕ ਸੁਣੀ ਦੀ, ਸੜਕ ਸੁਣੀ ਦੀ GT road. ਪਰ ਕਹਾਣੀ ਵੇਖ ਲਓ ਕਿੱਥੋਂ ਸ਼ੁਰੂ ਹੁੰਦੀ ਏ। ਕਈ ਵਾਰੀ ਬੜਾ ਹੋਰ ਤਰ੍ਹਾਂ ਲੱਗਦਾ ਟੀਵੀ ਦੇ ਵਿੱਚ ਨਾ, ਕਈ ਵਾਰੀ ਪ੍ਰੋਗਰਾਮ ਵੇਖੀ ਦਾ, ਉਹ ਘੜੀ ਵਿਖਾਂਦੇ ਕਿ ਟਾਈਮ ਪਿੱਛੇ ਨੂੰ ਜਾ ਰਿਹਾ, ਇੱਕੋ ਦਮ ਉਹ ਸ਼ਹਿਰਾਂ ਦੀਆਂ ਬਿਲਡਿੰਗਾਂ ਢਹਿੰਦੀਆਂ, ਢਹਿੰਦੀਆਂ, ਢਹਿੰਦੀਆਂ ਇੱਕ ਜੰਗਲ ਦਾ ਰੂਪ ਲੈ ਲੈਂਦੀਆਂ ਨੇ। ਇਹਨਾਂ ਰਸਤਿਆਂ ਤੋਂ ਅੰਗਰੇਜ਼ ਲੰਘੇ, ਲੋਧੀ ਲੰਘੇ, ਮੁਗਲ ਲੰਘੇ, ਤੁਗਲਕ, ਬਾਬਰ, ਸਾਰੇ ਇੱਥੋਂ ਲੰਘ ਲੁੰਘ ਕੇ ਆਪਣਾ ਰਾਜ ਦਿੱਲੀ ਤੱਕ ਜਿਹੜਾ ਸਥਾਪਿਤ ਕਰਦੇ ਰਹੇ। ਤੇ ਅੱਜ ਵੇਖ ਲਓ, ਦਿੱਲੀ ਕਈਆਂ ਨੇ ਜਿੱਤ ਲਈ। ਦਿੱਲੀ ਅੱਜ ਕਿਸੇ ਹੋਰ ਦੀ, ਕੱਲ੍ਹ ਕਿਸੇ ਹੋਰ ਦੀ। ਤੇ ਅੱਜ ਰਾਜ ਵੇਖਾ, ਆਹ ਵੇਖਾ ਰਾਜਕਰਤਾ ਸ਼੍ਰੇਣੀਆਂ, ਉਹ ਜਾਂਦੀਆਂ ਨੇ ਟੂੰ ਟੂੰ ਕਰਦੀਆਂ, ਵੇਖੋ ਜਿਪਸੀਆਂ। ਵੀ ਆਪਣੇ ਤੱਕ GT road ਕਿਵੇਂ ਪਹੁੰਚਿਆ। ਤੇ ਅੱਜ ਇਸ ਸੜਕ ਦੇ ਉੱਤੇ ਥਾਂ ਥਾਂ ਤੇ ਟੋਲ ਪਲਾਜ਼ੇ ਲੱਗੇ ਨੇ। ਉਦੋਂ ਘੋੜੇ ਹੁੰਦੇ ਸੀ ਜਾਂ ਰਥ ਹੁੰਦੇ ਸੀ, ਹੁਣ ਮੋਟਰਸਾਈਕਲ, ਕਾਰਾਂ, ਬੱਸਾਂ ਹੋ ਗਈਆਂ ਨੇ। ਯਾਤਰੀ ਉਹੀ ਮੇਰੇ ਤੁਹਾਡੇ ਵਰਗੇ। ਜੇ ਮੈਂ ਆਖਾਂ ਇੱਕ ਐਸੀ ਜਗ੍ਹਾ ਤੇ ਖੜ੍ਹਿਆ ਕਿ ਮੈਂ ਖੱਬੇ ਪਾਸੇ ਹੱਥ ਕਰਾਂ ਤੇ ਬੰਗਲਾਦੇਸ਼ ਨੂੰ ਸੜਕ ਜਾਂਦੀ ਏ, ਤੇ ਸੱਜੇ ਪਾਸੇ ਹੱਥ ਕਰਾਂ ਤੇ ਅਫਗਾਨਿਸਤਾਨ ਦੇ ਕਾਬੁਲ ਜਿਹੜਾ ਸ਼ਹਿਰ ਹੈ, ਉੱਥੇ ਤੱਕ। ਤੁਸੀਂ ਆਖੋਗੇ ਵੀ ਇੰਡੀਆ 'ਚ ਜਾਂ ਪੰਜਾਬ 'ਚ ਐਸੀ ਕਿਹੜੀ ਸੜਕ ਹੈ, ਪਰ ਕਈਆਂ ਨੇ ਅੰਦਾਜ਼ਾ ਲਾ ਲਿਆ ਹੋਣਾ। ਇਹ ਜਿਹੜੀ ਪਿੱਛੇ ਤੁਸੀਂ ਮੇਰੇ ਸੜਕ ਵੇਖ ਰਹੇ ਹੋ ਜਾਂ ਰੋਡ ਵੇਖ ਰਹੇ ਹੋ ਨਾ, ਇਸ ਨੂੰ ਅੱਜ ਆਪਾਂ ਕਹਿੰਦੇ ਆ ਕਿ GT road ਹੈ। ਤੇ GT road ਦਾ ਨਾਂ ਆਉਂਦਿਆਂ ਹੀ ਇੱਕ ਦਿਮਾਗ 'ਚ ਆ ਜਾਂਦਾ ਕਿ ਇਸ ਨੂੰ ਸ਼ੇਰ ਸ਼ਾਹ ਸੂਰੀ ਨੇ ਬਣਵਾਇਆ ਸੀ। ਬਹੁਤ ਹੱਦ ਤੱਕ ਗੱਲ ਸਹੀ ਵੀ ਹੈ, ਪਰ ਇਕੱਲੇ ਨੇ ਨਹੀਂ ਸੀ ਬਣਵਾਇਆ। ਉਹਨੇ ਕੀ ਕੀਤਾ ਸੀ ਤੇ ਬਾਕੀਆਂ ਨੇ ਕੀ ਕੀਤਾ, ਉਹਦੇ ਬਾਰੇ ਗੱਲ ਕਰਨੀ। ਧੁੱਪ ਥੋੜ੍ਹੀ ਜ਼ਿਆਦਾ ਸੀ ਤੇ ਮੈਂ ਜਾਂਦਾ ਜਾਂਦਾ ਰੁਕ ਗਿਆ। ਤੇ ਮੈਂ ਕਿਹਾ ਚੱਲ ਗੱਲ ਯਾਦ ਹੈ, ਕਿਤੇ ਮੈਂ ਪੜ੍ਹਿਆ ਸੀ ਇਹਦੇ ਬਾਰੇ ਤੇ ਤੁਹਾਡੇ ਨਾਲ ਗੱਲ ਸਾਂਝੀ ਕਰ ਦੇਣਾ। ਅੱਜ ਇਹਨੂੰ GT road ਆਹਨੇ ਆਂ, ਪਹਿਲਾਂ ਇਸ ਨੂੰ ਕਿਹਾ ਜਾਂਦਾ ਸੀ ਉੱਤਰ ਪਥ, ਬਹੁਤ ਪੁਰਾਣਾ। ਫਿਰ ਕਿਹਾ ਜਾਣ ਲੱਗਾ ਇਸ ਨੂੰ ਸੜਕ-ਏ-ਆਜ਼ਮ, ਜਰਨੈਲੀ ਸੜਕ ਵੀ ਆਹਨੇ ਆਂ, ਬਾਦਸ਼ਾਹੀ ਰੋਡ ਜਾਂ ਬਾਦਸ਼ਾਹੀ ਸੜਕ ਵੀ ਕਿਹਾ ਜਾਂਦਾ ਸੀ। ਤੇ ਅੱਜ ਕੱਲ੍ਹ ਹੁਣ ਇਹਦਾ ਨਾਮ GT road ਹੈ, grand trunk road, ਜੋ ਕਿ ਅੰਗਰੇਜ਼ਾਂ ਨੇ ਦਿੱਤਾ ਸੀ। ਹੁਣ ਸ਼ੇਰ ਸ਼ਾਹ ਸੂਰੀ ਦਾ ਰਾਜ ਦਿੱਲੀ ਤੇ ਕੋਈ 5-6 ਸਾਲ ਰਿਹਾ। 1539 ਦੇ ਵਿੱਚ ਹਮਾਯੂੰ ਦੇ ਨਾਲ ਉਹਦੀ ਲੜਾਈ ਹੁੰਦੀ ਏ ਤੇ ਹਮਾਯੂੰ ਨੂੰ ਉਹ ਭਜਾ ਦਿੰਦਾ ਹਰਾ ਕੇ। ਤੇ ਇਹਨਾਂ 5-6 ਸਾਲਾਂ ਦੇ ਵਿੱਚ ਹੀ ਇਹਨੇ ਬੜੇ ਵਧੀਆ ਸੁਧਾਰ ਕੀਤੇ। ਬੇਸ਼ੱਕ ਕੋਈ ਸ਼ੌਂਕੀਆ ਕੰਮ ਨਹੀਂ ਸੀ, ਲੇਕਿਨ ਆਪਣੇ ਰਾਜ ਦਾ ਵਿਸਥਾਰ ਕਰਨਾ, ਚੰਗੀਆਂ ਚੀਜ਼ਾਂ ਵਿੱਚ ਲੈ ਕੇ ਆਉਣੀਆਂ। ਚਾਰ ਦੇਸ਼ਾਂ ਦੀਆਂ ਰਾਜਧਾਨੀਆਂ ਨੂੰ ਜੋੜਦੀ ਹੈ ਸੜਕ ਤੇ 2400 ਕਿਲੋਮੀਟਰ ਲੰਬੀ ਆ, ਕੋਈ 200-400 ਕਿਲੋਮੀਟਰ ਨਹੀਂ। ਹੁਣ ਇਹ ਵੇਖੋ ਵੀ ਸ਼ੇਰ ਸ਼ਾਹ ਸੂਰੀ ਦਾ ਨਾਮ ਆਉਂਦਾ ਕਿ ਇਹ ਸੜਕ ਉਹਨੇ ਬਣਵਾਈ ਏ, ਪਰ ਇਹ ਤੇ ਨਹੀਂ ਹੈ ਨਾ ਜਿਵੇਂ ਹੁਣ ਸੜਕ ਤੋਂ ਪਰਲੇ ਪਾਸੇ ਰੁੱਖ ਵਿਖਾਈ ਦਿੰਦੇ ਨੇ ਵੀ ਰਾਹ ਹੈ ਹੀ ਨਹੀਂ ਸੀ, ਸ਼ੇਰ ਸ਼ਾਹ ਸੂਰੀ ਨੇ ਕਿਹਾ ਵੀ ਐਂ ਕਰੋ, ਇੱਥੋਂ 2400 ਕਿਲੋਮੀਟਰ ਸੜਕ ਬਣਾ ਦਿਓ। ਐਵੇਂ ਨਹੀਂ ਸੀ। ਹੋਰਾਂ ਨਾਲ ਬੰਦਿਆਂ ਮਿਲ ਕੇ ਵੀ ਨਿੱਕੇ ਨਿੱਕੇ ਭਾਗ ਇਹਦੇ ਬਣਾਏ ਉਸ ਸਮੇਂ, ਲੇਕਿਨ ਇਸ ਨੂੰ ਕਹਿ ਲਓ ਕਿ ਇੱਕ ਪੂਰੀ ਤਰਤੀਬ ਦੇ ਵਿੱਚ ਲੈ ਕੇ ਆਉਣਾ, ਰਸਤੇ ਨੂੰ ਚੌੜਾ ਕਰਨਾ, ਉਹਦਾ ਸੁਧਾਰ ਕਰਨਾ, ਉਦੋਂ ਐਵੇਂ ਲੁੱਕ ਪੈ ਕੇ ਤੇ ਬਣ ਨਹੀਂ ਸੀ ਗਈ। ਇਹ ਤੇ ਅੰਗਰੇਜ਼ਾਂ ਵੇਲੇ ਸ਼ੁਰੂ ਹੋਈ। ਸੋ ਰਾਹ ਕੱਚੇ ਸੀ, ਉਸ ਨੇ ਬੜੇ ਵਧੀਆ ਕੰਮ ਕੀਤੇ। ਮਤਲਬ ਇੱਕ ਜਿਵੇਂ ਲਾਂਘਾ ਹੀ ਆਪਾਂ ਖੁਲ੍ਹਾ ਦਿੰਦੇ ਆਂ, Sher Shah Suri ਨੂੰ ਕ੍ਰੈਡਿਟ ਇਸ ਕਰਕੇ ਜਾਂਦਾ ਵੀ ਇਹ ਜੇਹੜੇ ਟੁੱਟੇ ਫੁੱਟੇ ਰਾਹ ਵਿੱਚ ਜੋੜਦੇ ਸੀ, ਵਿੱਚ ਗੈਪ ਬਹੁਤ ਸੀ, ਉਹਨੇ ਸਾਰਾ ਇਹ ਗੈਪ ਪੂਰਾ ਕਰਕੇ ਤੇ ਇੱਕ ਰੋਡ ਕਹਿ ਲਓ ਕਿ ਚੱਲਦਾ ਕਰਤਾ ਵਪਾਰ ਦੇ ਲਈ। ਆਪ ਕਾਬੁਲ ਵਾਲੇ ਪਾਸਿਓਂ ਆਇਆ। ਤੇ ਹੋਰ ਗੱਲ ਇਹ ਹੈ ਕਿ ਇਸ ਰਾਹ ਦੇ ਉੱਤੇ ਉਸਨੇ ਨਾ ਸਰਾਵਾਂ ਤੱਕ ਬਣਵਾਈਆਂ ਸੀ। ਹੁਣ ਜਿਵੇਂ ਸ਼ੰਭੂ ਕੋਲ ਮੈਂ ਖਲੋਤਾ ਤੇ ਤੁਹਾਨੂੰ ਇਸ ਵੀਡੀਓ ਤੋਂ ਬਾਅਦ ਮੈਂ ਲੈ ਕੇ ਜਾਵਾਂਗਾ ਸ਼ੰਭੂ ਸਰਾਏ। ਸਰਾਏ ਕਹਿ ਦਿੰਦੇ ਆ ਜਾਂ ਸਰਾਂ ਕਹਿ ਲਓ, ਜਿਵੇਂ ਠਹਿਰਨ ਦੇ ਲਈ ਗੁਰਦੁਆਰਿਆਂ 'ਚ ਕਿਤੇ ਵੀ ਅੱਜ ਕੱਲ੍ਹ ਯਾਤਰੀਆਂ ਦੇ ਨਿਵਾਸ ਹੁੰਦੇ ਨੇ। ਤੇ ਸੜਕ ਦੇ ਬਿਲਕੁਲ ਕੰਢੇ ਤੇ ਇੱਧਰ ਸ਼ਾਹਬਾਦ ਵਾਲੇ ਪਾਸੇ ਜਾਓਗੇ, ਹਰਿਆਣੇ ਹੁੰਦੇ ਹੋਏ, ਹੋਰ ਵੀ ਯਾਨੀ ਕਿ ਦਿੱਲੀ ਤੱਕ ਤੁਹਾਨੂੰ ਸਰਾਏ ਨਾਂ ਦੇ ਅੱਗੇ ਕੁਛ ਅੱਖਰ ਹੋਏਗਾ, ਪਿੱਛੇ ਸਰਾਏ ਹੋਏਗਾ। ਦਿੱਲੀ ਵਾਲੇ ਪਾਸੇ ਜਾ ਕੇ ਮੁਗਲ ਸਰਾਏ ਜਿਵੇਂ ਆਪਾਂ ਕਹਿ ਦਿੰਦੇ ਆ, ਉਹ ਯਾਤਰੀਆਂ ਦੇ ਰਹਿਣ ਵਾਸਤੇ ਇੱਕ ਤੇ ਨਿਵਾਸ ਸਥਾਨ ਸੀ। ਬਾਕੀ ਉੱਥੇ ਉਹਨੇ ਘੋੜਸਵਾਰ ਵੀ ਰੱਖੇ ਹੁੰਦੇ ਸੀ ਕਿ ਜਿਹੜੀ ਉਦੋਂ ਕਿਹੜਾ ਹੁਣ ਯਾਨੀ ਕਿ WhatsApp ਜਾਂ ਮੈਸੇਂਜਰ ਚੱਲਦੇ ਸੀ, ਉਦੋਂ ਜਿਹੜੇ ਘੋੜਸਵਾਰ ਹੁੰਦੇ ਨੇ ਉਹੀ ਸੰਦੇਸ਼ਾ ਲੈ ਕੇ ਜਾਂਦੇ, ਜਿਵੇਂ ਆਪਾਂ ਟੀਵੀਆਂ 'ਚ ਵੇਖਦੇ ਆ, ਫਿਲਮਾਂ 'ਚ। ਤੇ ਉਹ ਹੁਣ ਸੰਦੇਸ਼ਾ ਦਿੱਲੀ ਤੋਂ ਲੈ ਕੇ ਜੇ ਇੱਧਰ ਲਾਹੌਰ ਤੱਕ ਵੀ ਜਾਣਾ ਹੈ ਜਾਂ ਅੱਗੇ ਕਾਬਲ ਤੱਕ ਜਾਣਾ ਹੈ ਤੇ ਔਖਾ ਹੋ ਜਾਂਦਾ। ਉਹਨੇ ਉਸ ਸਰਾਵਾਂ ਦੇ ਵਿੱਚ ਦੋ ਦੋ ਘੋੜਸਵਾਰ ਵੀ ਰੱਖੇ ਸੀ। ਇੱਕ ਤੇ ਚਲੋ ਰਾਖੀ ਵੀ ਆ, ਬਾਕੀ ਵੀ ਹੋਰ ਅਹਿਲਕਾਰ ਰੱਖੇ ਹੋਣੇ ਕਰਮਚਾਰੀ। ਉਹ ਘੋੜਸਵਾਰਾਂ ਦਾ ਕੰਮ ਇਹ ਸੀ, ਜਿਵੇਂ ਹੁਣ ਇੱਕ ਬੰਦਾ ਆ ਗਿਆ ਚੱਲ ਕੇ, ਸਪੋਜ਼ ਕਰੋ ਮੈਂ ਉੱਧਰੋਂ ਆਇਆ 2 ਦਿਨ ਦਾ ਸਫ਼ਰ ਕਰਕੇ, ਉਹਨੇ ਉੱਥੇ ਰੁਕ ਜਾਣਾ ਤੇ ਅਗਲੇ ਘੋੜਸਵਾਰ ਨੇ ਉਹ ਸੰਦੇਸ਼ਾ ਲੈ ਕੇ ਤੇ ਅੱਗੇ ਤੁਰ ਜਾਣਾ। ਕਮਿਊਨੀਕੇਸ਼ਨ ਕਹਿ ਲਓ ਕਿ 5-7 ਦਿਨਾਂ ਦੇ ਵਿੱਚ ਵੀ ਜੇਕਰ ਉਹ ਕਾਬਲ ਤੱਕ ਪਹੁੰਚਦਾ ਸੀ ਜਾਂ 10 ਦਿਨਾਂ ਦੇ ਵਿੱਚ ਵੀ, ਉਸ ਨੂੰ ਚੰਗਾ ਸਮਝਿਆ ਜਾਂਦਾ ਸੀ ਕਿ ਪਹਿਲਾਂ ਬਹੁਤ ਟਾਈਮ ਲੱਗਦਾ ਸੀ ਇਕੱਲੇ ਬੰਦੇ ਨੇ ਜਾਣਾ। ਜੇ ਇਕੱਲਾ ਬੰਦਾ ਜਾਂਦਾ ਸੀ, ਉਹ ਰਾਤ ਠਹਿਰਦਾ ਸੀ, ਸਾਹ ਲੈ ਕੇ ਫੇਰ ਅਗਲੇ ਦਿਨ ਉਹ 24 ਘੰਟੇ ਇੱਕ ਬੰਦਾ ਹੋਰ ਤੁਰਦਾ ਜਾਂਦਾ ਸੀ। ਜਿਵੇਂ ਰੇਸ ਹੁੰਦੀ ਹੈ ਟਰੈਕ ਤੇ 100-100 ਮੀਟਰ ਦੌੜਦੇ ਤੇ ਆਪਣੇ ਨਾਲ ਦੇ ਨੂੰ ਉਹ ਬੈਟਨ ਜਿਹੜਾ ਫੜਾ ਦਿੰਦੇ ਹੁੰਦੇ ਤੇ ਅੱਗੇ ਫੇਰ ਉਹ 100 ਮੀਟਰ ਦੌੜਦਾ। ਸੋ ਇਸ ਕਰਕੇ ਉਹ ਸਮੇਂ ਕਮਿਊਨੀਕੇਸ਼ਨ ਕਹਿ ਲਓ ਕਿ ਵਧੀਆ ਹੋਣ ਲੱਗੀ। ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਹਿੰਦੇ ਉਹ ਗਰੀਬਾਂ ਦੇ ਬਾਰੇ ਵਾਹਵਾ ਸੋਚਦਾ ਸੀ ਤੇ ਰੋਜ਼ ਦਾ ਕੋਈ 500 ਤੋਲੇ ਸੋਨਾ ਵੇਚ ਕੇ ਨਾ ਉਹ ਇਲਾਕੇ ਦੇ ਜਿੰਨੇ ਵੀ ਗਰੀਬ ਨੇ ਉਹਨਾਂ ਨੂੰ ਰੋਟੀ ਪਾਣੀ ਛਕਾਉਂਦਾ ਸੀ। ਦੋ ਨੇਕ ਕੰਮ ਇਸ ਰੋਡ ਦੇ ਨਾਲ ਉਹਨੇ ਹੋਰ ਕੀਤੇ ਸੀ ਕਿ ਇੱਕ ਤੇ ਉਹਨੇ ਹਰੇਕ ਕੋਈ 15-20 ਕਦਮਾਂ ਤੇ ਰੁੱਖ ਜ਼ਰੂਰ ਲਵਾਇਆ ਸੀ। ਸ਼ਾਇਦ ਉਦੋਂ ਤੋਂ ਹੀ ਇਹ ਸਾਰਾ ਕੁਝ ਚੱਲਦਾ ਆ ਰਿਹਾ। ਅੱਜ ਕੱਲ੍ਹ ਆਪਾਂ ਕਹਿ ਦਿੰਦੇ ਹਾਂ ਕਿ ਪੋਲਿਊਸ਼ਨ ਕਰਕੇ ਆ, ਚਲੋ ਵਧੀਆ, ਸਫੈਦੇ ਸਫੂਦੇ ਲੱਗੇ ਹੁੰਦੇ। ਤੇ ਨਾਲੇ ਉਹਨੇ ਖੂਹ ਖੁਦਵਾਏ ਸੀ ਇਸ ਰੋਡ ਦੇ ਆਲੇ ਦੁਆਲੇ ਕਿ ਯਾਤਰੀ ਬਹਿ ਕੇ ਆਪਣਾ ਜਦੋਂ ਵਿਸ਼ਰਾਮ ਕਰਨਗੇ ਤੇ ਪਾਣੀ ਵੀ ਚਾਹੀਦਾ ਭਾਈ। ਪਿੰਡ ਵੀ ਹੁੰਦੇ ਸੀ, ਖਾਸ ਕਰਕੇ ਪਿੰਡ ਫਿਰ ਨਾਲ ਵਸਣ ਲੱਗੇ ਹੌਲੀ ਹੌਲੀ। ਸੋ ਇਸ ਕਰਕੇ Sher Shah Suri ਦਾ ਨਾਂ ਬੜਾ ਆਉਂਦਾ ਅੱਗੇ। ਉਹਨੇ ਪੂਰਾ ਸਿੱਧ ਪੱਧਰਾ ਕਰਕੇ ਤੇ ਇਹ ਰੋਡ ਨੂੰ ਚਲਾਇਆ। ਕੌਟਲਿਆ ਨੇ ਵੀ ਕਹਿੰਦੇ ਆਪਣੇ ਧਰਮ ਗ੍ਰੰਥਾਂ ਦੇ ਵਿੱਚ ਇਸ ਰਾਹ ਦਾ ਜ਼ਿਕਰ ਕੀਤਾ ਹੈ ਕਿਸੇ ਹੋਰ ਨਾਵਾਂ ਨਾਲ, ਤੇ ਮੈਗਸਥਨੀਜ਼ ਦੀਆਂ ਜਿਹੜੀਆਂ ਕਿਤਾਬਾਂ ਨੇ ਉਹਦੇ ਵਿੱਚ ਵੀ ਇਹਦਾ ਜ਼ਿਕਰ ਮਿਲਦਾ ਹੈ। ਕਹਿੰਦੇ ਮਹਾਭਾਰਤ ਦੇ ਵੇਲੇ ਵੀ ਇਹ ਜਿਹੜਾ ਰੋਡ ਹੈਗਾ ਸੀ, ਈਸਾ ਮਸੀਹ ਤੋਂ ਪਹਿਲਾਂ ਵੀ ਕਹਿੰਦੇ ਰੋਡ ਹੈਗਾ ਸੀ।
ਇਹਦਾ ਮਤਲਬ ਰੋਡ ਹੋਏਗਾ, ਜਿਵੇਂ ਵੀ ਪਗਡੰਡੀ ਹੈ, ਕੁਛ ਵੀ ਹੋਏਗਾ, ਲੇਕਿਨ ਸਮੇਂ-ਸਮੇਂ ਤੇ ਇਸ ਨੂੰ ਵਿਸਥਾਰਿਆ ਗਿਆ। ਓਵਰਆਲ ਕਹੀਏ ਤੇ ਸ਼ੇਰ ਸ਼ਾਹ ਸੂਰੀ ਆਪਣੇ ਰਾਜ ਦਾ ਵਿਸਥਾਰ ਵੀ ਕਰਨਾ ਚਾਹੁੰਦਾ ਸੀ, ਕਮਿਊਨੀਕੇਸ਼ਨ ਸੁਧਾਰਨਾ ਚਾਹੁੰਦਾ ਸੀ, ਤੇ ਵੱਡੀ ਗੱਲ ਕਿ ਸੈਨਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਵਧੀਆ ਆਸਾਨੀ ਨਾਲ ਜਾ ਸਕੇ, ਚਾਹੇ ਘੋੜੇ ਨੇ, ਹਾਥੀ ਨੇ ਜਾਂ ਤੋਪਾਂ ਵਗੈਰਾ ਲੈ ਕੇ ਜਾਣੀਆਂ। ਸੋ ਇਹਦੇ ਨਾਲ ਹੋਰ ਵੀ ਕਈ ਮਿਲੇ ਜੁਲੇ ਕਾਰਨ ਨੇ ਜਿਹਦੇ ਕਰਕੇ ਚਲੋ ਸ਼ੇਰ ਸ਼ਾਹ ਸੂਰੀ ਦਾ ਨਾਮ ਅੱਗੇ ਆਉਂਦਾ, ਆਉਣਾ ਵੀ ਚਾਹੀਦਾ, ਚੰਗੀ ਗੱਲ ਹੈ। ਪਰ ਛੇਤੀ ਰਾਜ ਉਹਦਾ ਫਿਰ ਖੋਹਿਆ ਗਿਆ, ਹਮਾਯੂੰ ਫਿਰ ਵਾਪਸ ਆਇਆ, ਦੁਬਾਰਾ ਫਿਰ ਯਾਨੀ ਕਿ ਮੁਗਲਾਂ ਦਾ ਰਾਜ ਆਇਆ। ਉਹਨਾਂ ਨੇ ਇਸ ਸੜਕ ਦੇ ਕਿਨਾਰੇ ਫਿਰ ਮੀਨਾਰਾਂ ਬਣਵਾਈਆਂ। ਸਰਾਵਾਂ ਪਹਿਲਾਂ ਹੀ ਬਣੀਆਂ ਸੀ, ਹੋਰ ਮੀਨਾਰਾਂ ਬਣਾਈਆਂ ਠਹਿਰਨ ਦੇ ਲਈ, ਰਾਜੇ ਰੂਜੇ ਆਉਂਦੇ ਸੀ ਜਾਂ ਜਿਹੜੇ ਵੀ ਯਾਤਰੀ ਨੇ। ਸੋ ਸਮੇਂ-ਸਮੇਂ ਤੇ ਸੁਧਾਰ ਹੁੰਦੇ ਰਹੇ। ਉਹਨਾਂ ਦੇ ਰਾਜਕਾਲ ਦੇ ਵਿੱਚ ਦੁਬਾਰਾ ਇਸ ਸੜਕ ਨੂੰ ਫਿਰ ਬਾਦਸ਼ਾਹੀ ਸੜਕ ਕਿਹਾ ਜਾਣ ਲੱਗਾ। ਉਦੋਂ ਬਾਅਦ ਆਏ ਅੰਗਰੇਜ਼। ਹੁਣ ਅੰਗਰੇਜ਼ਾਂ ਨੇ ਵੇਖਿਆ ਵੀ ਇੱਧਰੋਂ ਸਾਰਾ ਲੁੱਟ ਦਾ ਮਾਲ ਲੈ ਕੇ ਤੇ ਉੱਧਰ ਹੀ ਜਾਣਾ, ਭਾਵੇਂ ਸਮੁੰਦਰੀ ਰਸਤੇ ਬਥੇਰਾ ਲੁੱਟਿਆ ਉਹਨਾਂ ਨੇ, ਪਰ ਫਿਰ ਵੀ ਉਹਨਾਂ ਵੇਖਿਆ ਵੀ ਆਪਣੀ ਟੁਕੜੀ ਭੇਜਣੀ ਹੈ ਕਿਤੇ, ਸੈਨਾ ਭੇਜਣੀ ਹੈ ਜਾਂ ਆਵਾਜਾਈ ਦੇ ਲਈ ਸੁਧਾਰ ਕਰਨੇ ਨੇ, ਕੁਛ ਵੀ ਹੈ, ਵੀ ਇਹ ਰੋਡ ਨੂੰ ਆਪਾਂ ਪੱਕਾ ਕਰ ਦਈਏ। ਫਿਰ ਤੁਹਾਨੂੰ ਪਤਾ ਹੀ ਹੈ ਵੀ ਇਹ ਲੁੱਕ ਲੱਕ ਪਾ ਕੇ ਤੇ ਫਿਰ ਬਜਰੀ ਦੇ ਨਾਲ ਸੜਕਾਂ ਬਣਨੀਆਂ ਹੌਲੀ ਹੌਲੀ ਸ਼ੁਰੂ ਹੋਈਆਂ, ਇਹ ਪੱਕੀਆਂ ਹੋ ਗਈਆਂ। ਤੇ ਅੱਜ ਸੁੱਖ ਨਾਲ ਛੇ ਛੇ ਲਾਈਨਾਂ ਬਣ ਗਈਆਂ ਨੇ, ਛੇ ਦੀਆਂ ਵੀ ਹੁਣ ਤੇ ਕਈ ਜਗ੍ਹਾ ਅੱਠ ਅੱਠ ਬਣ ਗਈਆਂ। ਹੁਣ ਭਾਰਤ ਦੇ ਵਿੱਚ ਇਹ ਸੜਕ ਨੈਸ਼ਨਲ ਹਾਈਵੇ 19 ਤੇ ਨੈਸ਼ਨਲ ਹਾਈਵੇ 44 ਦੇ ਨਾਲ ਅਟੈਚ ਹੈ, ਉਹਦੇ ਨਾਵਾਂ ਨਾਲ ਜਾਣੀ ਜਾਂਦੀ ਹੈ। ਅੰਮ੍ਰਿਤਸਰ ਤੱਕ ਜਿਹੜਾ ਰੋਡ ਜਾਂਦਾ NH 44 ਹੈ। ਰਾਹ 'ਚ ਹੋਰ ਵੀ ਕਈ ਵਿੰਗ ਵਲੇਵੇਂ ਪੈ ਜਾਂਦੇ ਤੇ ਸਿਲਕ ਰੂਟ ਦਾ ਬੜਾ ਤਗੜਾ ਇੱਕ ਰੂਟ ਮੰਨਿਆ ਜਾਂਦਾ ਸੀ ਇਹਨੂੰ, ਇਹ ਵਾਲੀ ਸੜਕ ਨੂੰ ਹਿੱਸਾ ਸੀ ਉਸ ਰੂਟ ਦਾ, ਰੇਸ਼ਮੀ ਸੜਕ ਜਿਹਨੂੰ ਆਪਾਂ ਕਹਿੰਦੇ ਆ। ਤੇ ਅੱਜ ਇਸ ਸੜਕ ਦੇ ਉੱਤੇ ਥਾਂ ਥਾਂ ਤੇ ਟੋਲ ਪਲਾਜ਼ੇ ਲੱਗੇ ਨੇ, ਸਰਾਵਾਂ ਦੇ ਰੂਪ ਦੇ ਵਿੱਚ ਜਿਹੜੇ ਹੋਟਲ ਬਣ ਗਏ ਨੇ ਠਹਿਰਨ ਦੇ ਲਈ, ਖਾਣਾ ਖਾਣ ਦੇ ਲਈ, ਪੈਟਰੋਲ ਪੰਪ ਲੱਗ ਗਏ ਨੇ ਤੇ ਸਾਰਾ ਕੁਝ ਬਣ ਗਿਆ, ਵੇਖ ਲਓ ਹਨਾ। ਉਸੇ ਚੀਜ਼ ਤੋਂ ਆਪਾਂ ਚੱਲੇ ਆਏ ਵੀ ਜੰਗਲਾਂ ਦੇ ਵਿੱਚ ਇੱਕ ਪਹੀਆ ਨਿਕਲਿਆ, ਪਹੀਏ ਨੂੰ ਫਿਰ ਹੋਰ ਚੌੜਾ ਕੀਤਾ ਗਿਆ, ਸਰਾਵਾਂ ਬਣੀਆਂ, ਮੀਨਾਰ ਬਣੇ। ਤੇ ਅੱਜ ਉਸੇ ਚੀਜ਼ ਨੂੰ ਜਿਹੜਾ ਸੋਚ ਕੇ ਵੇਖੀਏ ਤੇ ਉਦੋਂ ਘੋੜੇ ਹੁੰਦੇ ਸੀ ਜਾਂ ਰਥ ਹੁੰਦੇ ਸੀ, ਹੁਣ ਮੋਟਰਸਾਈਕਲ, ਕਾਰਾਂ, ਬੱਸਾਂ ਹੋ ਗਈਆਂ ਨੇ। ਯਾਤਰੀ ਉਹੀ ਮੇਰੇ ਤੁਹਾਡੇ ਵਰਗੇ ਤੇ ਰਾਜਕਰਤਾ ਸ਼੍ਰੇਣੀ ਅੱਜ ਵੀ ਕੋਈ ਨਾ ਕੋਈ ਹੈਗੀ ਏ। ਤੇ ਐਂ ਲੱਗਦਾ ਵੀ ਉੱਥੋਂ ਹੀ ਸਾਰੀ ਇਹ ਤਰਤੀਬ ਚੱਲਦੀ ਆਈ ਏ। ਤੇ ਉਦੋਂ ਵੀ ਕੋਈ ਚੁੰਗੀਆਂ ਚਾਂਗੀਆਂ ਲੱਗਦੀਆਂ ਹੋਣੀਆਂ ਉਹਨਾਂ ਦੇ ਸਮਿਆਂ 'ਚ, ਤੇ ਸਾਡੇ ਸਮਿਆਂ ਦੇ ਵਿੱਚ ਹਰੇਕ ਕੋਈ 35-40 ਕਿਲੋਮੀਟਰ ਹੀ ਜਾਈਦਾ ਤੇ ਅੱਗੇ ਟੋਲ ਪਲਾਜ਼ਾ ਆ ਜਾਂਦਾ। ਅਸੀਂ ਇੱਧਰੋਂ ਸਮਾਣੇ ਪਟਿਆਲੇ ਵੱਲੋਂ ਉੱਧਰੋਂ ਜਾਂਦੇ ਹਾਂ ਅੰਮ੍ਰਿਤਸਰ ਤੇ ਚਾਰ ਟੋਲ ਪਲਾਜ਼ੇ ਦੇ ਕੇ ਜਾਈਦਾ। ਇਹਨਾਂ ਤੋਂ ਨਿਜਾਤ ਪਾਣੀ ਔਖੀ ਏ। ਸੋ ਸੜਕਾਂ ਵਿੱਚੋਂ ਸੜਕ ਸੁਣੀ ਦੀ, ਸੜਕ ਸੁਣੀ ਦੀ ਜੀਟੀ ਰੋਡ। ਇਹ ਕਹਾਣੀ ਸੀ ਜੀਟੀ ਰੋਡ ਦੀ। ਤੇ ਹੁਣ ਇਸ ਜੀਟੀ ਰੋਡ ਤੋਂ ਕਿੰਨੇ ਹੀ ਸਫ਼ਰ ਆਪਾਂ ਕਰਨੇ ਆ, ਪਿੰਡਾਂ ਦੇ ਪਿੰਡ ਵਸ ਗਏ ਨੇ।
ਪਰ ਕਹਾਣੀ ਵੇਖ ਲਓ ਕਿੱਥੋਂ ਸ਼ੁਰੂ ਹੁੰਦੀ ਏ। ਕਈ ਵਾਰੀ ਬੜਾ ਹੋਰ ਤਰ੍ਹਾਂ ਲੱਗਦਾ ਟੀਵੀ ਦੇ ਵਿੱਚ ਨਾ, ਕਈ ਵਾਰੀ ਪ੍ਰੋਗਰਾਮ ਵੇਖੀ ਦਾ, ਉਹ ਘੜੀ ਵਿਖਾਂਦੇ ਕਿ ਟਾਈਮ ਪਿੱਛੇ ਨੂੰ ਜਾ ਰਿਹਾ, ਇੱਕੋ ਦਮ ਉਹ ਸ਼ਹਿਰਾਂ ਦੀਆਂ ਬਿਲਡਿੰਗਾਂ ਢਹਿੰਦੀਆਂ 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 ਇੱਕ ਜੰਗਲ ਦਾ ਰੂਪ ਲੈ ਲੈਂਦੀਆਂ ਨੇ। ਉਦੋਂ ਪਿੱਛੇ ਹੋਰ ਲੈ ਜਾਂਦੇ ਨੇ ਤੇ ਉਹ ਇੱਕ ਦਰਿਆ ਆ ਜਾਂ ਪੱਥਰ ਨੇ, ਕੁਝ ਵੀ ਆ। ਸੋ ਆਪਾਂ ਜਿਵੇਂ ਅੱਜ ਤੋਂ ਇੱਥੋਂ ਯਾਤਰਾ ਸ਼ੁਰੂ ਕਰੀਏ ਬੈਕ ਨੂੰ, ਅੱਜ ਕਿੰਨਾਂ ਦਾ ਵੇਲਾ, ਫਿਰ ਅੰਗਰੇਜ਼ਾਂ ਵੇਲੇ, ਫਿਰ ਲੋਧੀ ਮੁਗਲ ਜਿੰਨੇ ਵੀ ਹੈਗੇ ਨੇ ਸਾਰੇ, ਵੀ ਉਹ ਸਾਰੇ ਇੱਥੋਂ ਹੀ ਲੰਘਦੇ ਹੋਣੇ ਸਾਰੇ। ਇਹਨਾਂ ਰਸਤਿਆਂ ਤੋਂ ਅੰਗਰੇਜ਼ ਲੰਘੇ, ਲੋਧੀ ਲੰਘੇ, ਮੁਗਲ ਲੰਘੇ, ਤੁਗਲਕ, ਬਾਬਰ, ਸਾਰੇ ਇੱਥੋਂ ਹੀ ਲੰਘ ਲੁੰਘ ਕੇ ਆਪਣਾ ਰਾਜ ਦਿੱਲੀ ਤੱਕ ਜਿਹੜਾ ਸਥਾਪਿਤ ਕਰਦੇ ਰਹੇ। ਤੇ ਅੱਜ ਵੇਖ ਲਓ, ਦਿੱਲੀ ਕਈਆਂ ਨੇ ਜਿੱਤ ਲਈ, ਦਿੱਲੀ ਅੱਜ ਕਿਸੇ ਹੋਰ ਦੀ, ਕੱਲ੍ਹ ਕਿਸੇ ਹੋਰ ਦੀ। ਤੇ ਅੱਜ ਰਾਜ ਵੇਖਾ, ਆਹ ਵੇਖਾ ਰਾਜ ਕਰਤਾ ਸ਼੍ਰੇਣੀਆਂ, ਉਹ ਜਾਂਦੀਆਂ ਨੇ ਟੂੰ ਟੂੰ ਕਰਦੀਆਂ, ਵੇਖੋ ਜਿਪਸੀਆਂ। ਸੋ ਇਹ ਸੀ ਲੰਬੀ ਚੌੜੀ ਕਹਾਣੀ ਜੀਟੀ ਰੋਡ ਦੀ, ਵੀ ਆਪਣੇ ਤੱਕ ਜੀਟੀ ਰੋਡ ਕਿਵੇਂ ਪਹੁੰਚਿਆ। ਸੋ ਮੇਰੇ ਹਿਸਾਬ ਨਾਲ ਫਿਰ ਇਹ ਜਿਵੇਂ ਜਿਵੇਂ ਨਾਂ ਬਦਲਦੇ ਆਏ ਨੇ, ਆਪਾਂ ਅੰਗਰੇਜ਼ਾਂ ਵਾਲਾ ਨਾਂ ਕਿਉਂ ਰੱਖਿਆ? ਜੀਟੀ ਰੋਡ ਦਾ ਨਾਂ ਫਿਰ ਬਦਲ ਕੇ ਆਪਾਂ ਵੀ ਕੁਝ ਹੋਰ ਰੱਖ ਦਿੰਦੇ ਆਂ। ਇਹ ਕਮੈਂਟਾਂ ਦੇ ਵਿੱਚ ਤੁਸੀਂ ਸੁਝਾਅ ਦਿਆ ਜੇ ਵੀ ਅੱਜ ਦੇ ਸਮੇਂ 'ਚ ਆਪਣੇ ਇਸ ਭਾਰਤ ਦੇ, ਪੰਜਾਬ ਦੇ ਇਤਿਹਾਸ ਨੂੰ ਵੇਂਹਦਿਆਂ ਇਹਦਾ ਨਾਂ ਆਪਾਂ ਨੂੰ ਕੀ ਰੱਖਣਾ ਚਾਹੀਦਾ। ਬਾਕੀ ਹਾਕਮ ਵੀ ਤੇ ਰੱਖਦੇ ਰਹੇ ਨਾ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਹੁਣ ਅਗਲੇ ਕਿਸੇ ਹੋਰ ਵਲੌਗ ਦੇ ਵਿੱਚ।